ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਜਿਵੇਂ ਮੀਂਹ ਦੀਆਂ ਗਤੀਵਿਧੀਆਂ, ਹਨੇਰੀ ਦੀਆਂ ਗਤੀਵਿਧੀਆਂ ਅਤੇ ਹੋਰ ਬੱਦਲਵਾਈ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਅਤੇ ਕਿੱਥੇ ਕਿੱਥੇ ਮੀਂਹ ਪੈ ਗਿਆ। ਜਾਣੀ ਕਿ ਅੱਜ ਜਿਵੇਂ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦਾ ਜਿਹੜਾ ਮੌਸਮ ਆ ਉਹ ਲੰਘ ਚੁੱਕਿਆ, ਆਪਾਂ ਦੇਖਿਆ ਸਾਰਿਆਂ ਨੇ ਵੀ ਬੱਦਲਵਾਈ ਹੋ ਹੋਈ ਆ ਅਤੇ ਕਿਤੇ ਕਿਤੇ ਮੀਂਹ ਪਿਆ ਅਤੇ ਕਿਤੇ ਕਿਤੇ ਗੜੇਮਾਰੀ ਵੀ ਹੋ ਚੁੱਕੀ ਆ। ਅਤੇ ਆਪਾਂ ਅੱਜ ਕਰਦੇ ਹਾਂ ਸ਼ਾਮ ਅਤੇ ਰਾਤ ਦੀ ਗੱਲ। ਰਾਤ ਨੂੰ ਬਾਰਾਂ ਇੱਕ ਵਜੇ ਤੱਕ ਦਾ ਮੌਸਮ ਕੀ ਕੀ ਅਪਡੇਟ ਦਿੰਦਾ ਸੁਬਾਹ ਛੇ ਵਜੇ ਤੱਕ ਦਾ। ਅਤੇ ਛੇ ਵਜੇ ਤੋਂ ਆਪਾਂ ਫਿਰ ਜਿਹੜੀ ਸੁਬਾਹ ਦੀ ਜਾਣਕਾਰੀ ਤੁਹਾਨੂੰ ਆਪਾਂ ਸੁਬਾਹ ਦੇਵਾਂਗੇ। ਜਿਵੇਂ ਕਿ ਅੱਜ ਕੱਲ੍ਹ ਜਿਹੜੇ ਮੌਸਮ ਆ ਇਹ ਪਰਿਵਰਤਨ ਮਿੰਟੋ ਮਿੰਟ ਹੀ ਕਰ ਦਿੰਦੇ ਆ। ਬੱਦਲਵਾਈ ਇੱਕੋ ਦਮ ਬਣ ਜਾਂਦੀ ਹੈ, ਹਨੇਰੀ ਦਾ ਮੌਸਮ, ਹੁੰਮਸ ਬਣ ਜਾਂਦੀ ਹੈ, ਗੁੰਮ ਕਿਤੇ ਗੁੰਮ ਲੱਗ ਜਾਂਦਾ। ਜਦੋਂ ਗੁੰਮ ਲੱਗ ਜਾਂਦਾ, ਬੱਦਲ ਬਣਨ ਦੀ ਸੰਭਾਵਨਾ ਪੈਦਾ ਹੋ ਜਾਂਦੀ ਆ। ਹੁਣ ਆਪਾਂ ਜਿਵੇਂ ਕਿ ਗੱਲ ਕਰਦੇ ਹਾਂ ਵੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਵੀ ਮੋਗਾ, ਮੁਕਤਸਰ, ਜਲੰਧਰ ਅਤੇ ਇੱਧਰ ਕਪੂਰਥਲਾ ਲਾ ਲਓ ਜੀ, ਇੱਧਰ ਸਾਰੇ ਇਹਨਾਂ ਦੇ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਦਾ ਪੂਰਾ ਪੂਰਾ ਐਨ ਠੱਲ ਬਣਿਆ ਹੋਇਆ ਹੈ। ਅਤੇ ਬੱਦਲਵਾਈ ਜ਼ਿਆਦਾਤਰ ਜਿਹੜਾ ਪ੍ਰਭਾਵਿਤ ਪ੍ਰਭਾਵਿਤ ਇਲਾਕਾ ਹੈਗਾ ਬਠਿੰਡਾ, ਫਰੀਦਕੋਟ ਦੇ ਇਲਾਕੇ ਪੈ ਜਾਣਗੇ ਜੀ। ਹੋਰ ਕਈ ਜ਼ਿਲ੍ਹੇ ਹੋਰ ਵੀ, ਮੋਗਾ ਜ਼ਿਲ੍ਹੇ ਦੇ ਵਿੱਚ ਵੀ ਸਪੈਲ ਲੱਗ ਸਕਦੇ ਆ। ਅਤੇ ਤਕਰੀਬਨ ਬੱਦਲਵਾਈ ਆਪਾਂ ਨੂੰ ਦੇਖਣ ਨੂੰ ਸਾਰੇ ਮਿਲ ਸਕਦੀ ਆ ਅਤੇ ਨਾਲ ਨਾਲ ਹਨੇਰੀ ਅਤੇ ਹਵਾ ਵੀ ਤੇਜ਼ ਚੱਲੇਗੀ। ਇਹਦੇ ਕਾਰਨ ਜਿਹੜਾ ਮੌਸਮ ਆ ਉਹ ਬਾਰਾਂ ਇੱਕ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣੇ ਰਹਿਣਗੇ ਅਤੇ ਕਈਆਂ ਇਲਾਕਿਆਂ ਦੇ ਵਿੱਚ ਮੀਂਹ ਅਤੇ ਗੜੇਮਾਰੀ ਵੀ ਹੋ ਸਕਦੀ, ਕਿਣਮਿਣ ਵੀ ਕਈਆਂ ਇਲਾਕਿਆਂ 'ਚ ਹੋ ਸਕਦੀ ਆ। ਅਤੇ ਕਾਲੇ ਬੱਦਲ ਹੋਣਗੇ, ਚਮਕ ਦੜਕ ਤੜਮਕ ਹੋਊਗੀ, ਪੂਰੇ ਗੱਜਣਗੇ, ਪੂਰੇ ਐਂ ਬਿਜਲੀ ਕੜਾਕਾ ਮਾਰੂਗੀ ਕਈਆਂ ਇਲਾਕਿਆਂ ਦੇ ਵਿੱਚ। ਅਤੇ ਆਪਾਂ ਜਿਵੇਂ ਗੱਲ ਕਰੀਏ ਚੰਡੀਗੜ੍ਹ, ਮੋਹਾਲੀ ਅਤੇ ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਹੋਰ ਕਈ ਇਲਾਕੇ ਆਪਾਂ ਹੋਰ ਆਪਾਂ ਦੇਖਦੇ ਹਾਂ ਵੀ ਜਿਨ੍ਹਾਂ ਦੇ ਇਲਾਕਿਆਂ ਦੇ ਵਿੱਚ ਇਹ ਜਿਹੜੀ ਗਰਜ ਚਮਕ ਅਤੇ ਥੋੜ੍ਹੇ ਬਹੁਤ ਮੀਂਹ ਦੇ ਸਪੈਲ ਉੱਧਰ ਵੀ ਲੱਗ ਸਕਦੇ ਆ। ਅਤੇ ਜਿਹੜੇ ਅੱਜ ਦੀ ਤਕਰੀਬਨ ਜਿਹੜੀ ਰਾਤ ਆ ਆਪਣੀ ਇੱਕ ਦੋ ਵਜੇ ਦੇ ਤੀਕਰ ਇੱਦਾਂ ਹੀ ਚੱਲੂਗੀ, ਕਿਤੇ ਨਾ ਕਿਤੇ ਮੀਂਹ ਪਊਗਾ, ਕਿਤੇ ਗੜੇ ਪੈ ਸਕਦੇ ਆ ਅਤੇ ਕਿਤੇ ਹੋਰ ਵੀ ਸਿਸਟਮ ਚੱਲ ਸਕਦਾ ਹੈ। ਅਤੇ ਆਪਣੇ ਚੈਨਲ ਨਾਲ ਜੁੜੇ ਰਹੋ ਜੀ ਅਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਹੀ ਬੈਲ ਆਈਕਨ ਦਾ ਬਟਨ ਨੱਪ ਦਿਆ ਕਰੋ, ਜਦੋਂ ਵੀ ਆਪਾਂ ਵੀਡੀਓ ਪਾਈਏ ਤੁਹਾਡੇ ਕੋਲ ਪਹੁੰਚ ਜਾਵੇ। ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਸਾਥੀ ਆਪਾਂ ਤੁਹਾਨੂੰ ਜਾਣਕਾਰੀ ਦੇ ਚੁੱਕੇ ਹਾਂ ਅਤੇ ਕੱਲ੍ਹ ਨੂੰ ਫੇਰ ਆਪਾਂ ਸੱਤ ਵਜੇ ਨੂੰ ਜਾਣਕਾਰੀ ਤੁਹਾਨੂੰ ਪਾਵਾਂਗੇ ਦਿਨ ਦੀ ਵੀ ਦਿਨ ਕਿਵੇਂ ਰਹੇਗਾ, ਧੁੱਪ ਲੱਗੇਗੀ ਜਾਂ ਮੀਂਹ ਪਵੇਗਾ, ਆਪਾਂ ਉਹ ਥੋੜ੍ਹੀ ਸਾਰੀ ਗੱਲਬਾਤ ਆਪਾਂ ਕਰਾਂਗੇ। ਅਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।